Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਤੇ ਕਿਸਾਨਾਂ ਨੇ ਕਾਲੀਆਂ ਝੰਡੀਆਂ ਤਿਆਰ ਕਰ ਲਈਆਂ ਨੇ। ਪੰਜਾਬ ਦੇ ਮੌਸਮ ਵਿੱਚ ਵੀ ਬਹੁਤ ਤਪਸ ਹੈ ਤੇ ਸਿਆਸੀ ਮੌਸਮ ਵਿੱਚ ਵੀ ਬਹੁਤ ਗਰਮਾਹਟ ਆ ਗਈ ਹੈ। ਸਿਆਸੀ ਮੌਸਮ ਵੀ ਪੂਰੀ ਤਰ੍ਹਾਂ ਗਰਮ ਹੋ ਗਿਆ। ਬਾਕੀ ਪਾਰਟੀਆਂ ਦੇ ਵੱਡੇ ਲੀਡਰ ਵੀ ਪੰਜਾਬ ਦਾ ਰੁਖ ਕਰ ਰਹੇ ਨੇ ਤੇ ਪਰ ਆਪਾਂ ਨਰਿੰਦਰ ਮੋਦੀ ਦੀ ਪਟਿਆਲਾ ਫੇਰੀ ਨੂੰ ਲੈ ਕੇ ਕਿ ਕੀ ਪੰਜਾਬ ਦੇ ਵਿੱਚ ਇਸ ਮੌਕੇ ਸਾਰਿਆਂ ਦੀ ਨਜ਼ਰਾਂ ਪਟਿਆਲਾ ਤੇ ਲੱਗ ਗਈਆਂ ਨੇ। ਪੰਜ ਲੋਕ ਸਭਾ ਹਲਕਿਆਂ ਨੂੰ ਕਵਰ ਕਰਦੀ ਨਰਿੰਦਰ ਮੋਦੀ ਦੀ ਭਲਕੇ ਵਾਲੀ ਰੈਲੀ ਭਾਜਪਾ ਵਾਲੇ ਪੱਖ ਤੋਂ ਕਿੰਨੀ ਕੁ ਸਫਲ ਰਹੇਗੀ ਜਾਂ ਕਿਸਾਨਾਂ ਵਾਲੇ ਪੱਖ ਤੋਂ ਕਿੰਨਾ ਕੁ ਆਪਣਾ ਸਵਾਲ ਉਸ ਸਟੇਜ ਤੱਕ ਪਹੁੰਚਾਉਣ 'ਚ ਕਾਮਯਾਬ ਹੋਣਗੇ, ਉਸ ਮੀਡੀਆ ਦੇ ਸਾਹਮਣੇ ਰੱਖਣ 'ਚ ਕਾਮਯਾਬ ਹੋਣਗੇ ਜਿਹੜਾ ਬੋਲੀ ਮੋਦੀ ਦੀ ਬੋਲਦਾ ਹੈ, ਭਾਜਪਾ ਦੀ ਬੋਲਦਾ ਹੈ। ਸੋ ਇਹ ਸਾਰੇ ਸਵਾਲਾਂ ਦੇ ਦਰਮਿਆਨ ਪਹਿਲਾਂ ਗੱਲ ਥੋੜ੍ਹੀ ਜਿਹੀ ਅੱਜ ਗਰਮੀ ਦੀ ਕਰ ਲੈਂਦੇ ਹਾਂ। ਲਗਾਤਾਰ ਗਰਮੀ ਵੱਧ ਰਹੀ ਹੈ ਜੀ। ਪੰਜਾਬ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਸੰਤਾਲੀ ਡਿਗਰੀ, ਅਠਤਾਲੀ ਡਿਗਰੀ ਤੱਕ ਤਾਪਮਾਨ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਹਰਿਆਣਾ ਦੇ ਵਿੱਚ ਤਾਂ ਅਠਤਾਲੀ ਡਿਗਰੀ ਨੂੰ ਲਗਭਗ ਅੱਪੜ ਗਿਆ, ਪੰਜਾਬ 'ਚ ਵੀ ਸੰਤਾਲੀ ਨੂੰ ਛੂਹ ਰਿਹਾ ਹੈ। ਰਾਜਸਥਾਨ ਦੀ ਸਥਿਤੀ ਵੀ ਅਜਿਹੀ ਹੈ। ਦਿੱਲੀ ਤੇ ਤੁਸੀਂ ਜੇ ਨਾਲ ਯੂਪੀ ਲੱਗਦਾ ਦੇਖੋ ਤਾਂ ਉਹਦੇ ਵਿੱਚ ਵੀ ਹਾਲਤ ਕੁਝ ਅਜਿਹੀ। ਔਰ ਸਪਸ਼ਟ ਦੱਸ ਦਿੱਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਭਾਈ ਅਜੇ ਹਫ਼ਤਾ ਖੰਡ ਮੀਂਹ ਦੀ ਆਸ ਨਾ ਰੱਖਿਓ, ਇਸੇ ਤਰ੍ਹਾਂ ਹੀਟ ਵੇਵ ਚੱਲਣਗੀਆਂ, ਇਸੇ ਤਰ੍ਹਾਂ ਲੂ ਵਗੂਗੀ ਤੇ ਇਸ ਲਈ ਆਪਣਾ ਬਚਾਅ ਕਰ ਸਕਦੇ ਹੋ ਤਾਂ ਕਰਕੇ ਰੱਖਿਓ। ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਸੰਤਾਲੀ ਡਿਗਰੀ ਤੱਕ ਤਾਪਮਾਨ ਅੱਪੜ ਰਿਹਾ। ਸਭ ਤੋਂ ਵੱਧ ਬਠਿੰਡਾ 'ਚ ਛਿਆਲੀ ਪੁਆਇੰਟ ਸੱਤ ਡਿਗਰੀ ਤੱਕ ਤਾਪਮਾਨ ਰਿਕਾਰਡ ਕੀਤਾ ਗਿਆ ਤੇ ਇਸੇ ਤਰ੍ਹਾਂ ਸਾਡਾ ਗਵਾਂਢੀ ਸੂਬਾ ਹਰਿਆਣਾ ਜਿੱਥੇ ਅਠਤਾਲੀ ਡਿਗਰੀ ਤੱਕ ਤਾਪਮਾਨ ਅੱਪੜ ਰਿਹਾ, ਸਿਰਸਾ 'ਚ ਸਭ ਤੋਂ ਵੱਧ ਸੰਤਾਲੀ ਪੁਆਇੰਟ ਅੱਠ ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ, ਲਗਭਗ ਅਠਤਾਲੀ ਨੂੰ ਜਾ ਛੂਹਿਆ। ਸੋ ਪੰਜਾਬ ਦੇ ਵਿੱਚ ਬਠਿੰਡਾ ਜੇ ਛਿਆਲੀ ਪੁਆਇੰਟ ਸੱਤ ਡਿਗਰੀ ਨੂੰ ਛੂਹ ਰਿਹਾ, ਸਮਰਾਲਾ ਪੰਤਾਲੀ ਡਿਗਰੀ ਦੇ ਪਾਰ ਹੈ, ਪਠਾਨਕੋਟ ਪੰਤਾਲੀ ਡਿਗਰੀ ਦੇ ਪਾਰ ਹੈ, ਅੰਮ੍ਰਿਤਸਰ ਵੀ ਪੰਤਾਲੀ ਡਿਗਰੀ ਤੇ ਅੱਪੜ ਗਿਆ। ਸੋ ਇਸ ਲਈ ਪੂਰੇ ਪੰਜਾਬ ਦੇ ਵਿੱਚ ਹੈਂ ਲੂ ਚੱਲ ਰਹੀ ਹੈ, ਕਹਿਰ ਦੀ ਗਰਮੀ ਹੈ। ਤੇ ਉਸੇ ਤਰ੍ਹਾਂ ਆਪਾਂ ਹਰਿਆਣਾ ਦੀ ਗੱਲ ਕਰ ਰਹੇ ਹਾਂ ਕਿ ਜੇ ਸਰਸਾ 'ਚ ਸੰਤਾਲੀ ਪੁਆਇੰਟ ਅੱਠ ਡਿਗਰੀ ਨੂੰ ਪਹੁੰਚ ਗਿਆ ਤਾਂ ਹਿਸਾਰ 'ਚ ਵੀ ਛਿਆਲੀ ਤੋਂ ਪਾਰ ਹੈ, ਹੈਂ ਭਵਾਨੀ 'ਚ ਵੀ ਛਿਆਲੀ ਤੋਂ ਪਾਰ ਹੈ। ਸੋ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਭਗ ਤਾਪਮਾਨ ਇਸੇ ਤਰ੍ਹਾਂ ਛਿਆਲੀ ਡਿਗਰੀ, ਸੰਤਾਲੀ ਡਿਗਰੀ, ਅਠਤਾਲੀ ਡਿਗਰੀ ਤੱਕ ਨੂੰ ਅੱਪੜ ਰਿਹਾ। ਤੇ ਕਹਿੰਦੇ ਜੀ ਸਤਾਈ ਮਈ ਤੱਕ ਇੰਜ ਹੀ ਅਜੇ ਖਤਰਾ ਬਣਿਆ ਹੋਇਆ ਕਿ ਇਸੇ ਤਰ੍ਹਾਂ ਗਰਮੀ ਪੈਣੀ ਹੈ ਤੇ ਇਸੇ ਤਰ੍ਹਾਂ ਤਾਪਮਾਨ ਹੋਰ ਵੱਧ ਸਕਦਾ। ਤੇ ਉਧਰ ਕਹਿੰਦੇ ਕਿ ਇਸ ਦੇ ਚਲਦਿਆਂ ਹੀ ਕਿ ਪੰਜਾਬ ਦੇ ਸਕੂਲਾਂ 'ਚ ਛੁੱਟੀ ਕਰਨੀ ਪਈ। ਹੈਂ ਇੱਕੀ ਮਈ ਨੂੰ ਤੋਂ ਲੈ ਕੇ ਤੀਹ ਜੂਨ ਤੱਕ ਛੁੱਟੀਆਂ ਕਰਤੀਆਂ, ਮਤਲਬ ਲਗਭਗ ਅੱਠ ਦਿਨ ਪਹਿਲਾਂ ਸਕੂਲ ਬੰਦ ਕਰਨੇ ਪਏ। ਪਹਿਲਾਂ ਤੀਹ ਜੂਨ ਨੂੰ ਸਕੂਲ ਬੰਦ ਹੋਣੇ ਸੀ, ਸੋ ਹੁਣ ਇੱਕੀ ਮਈ ਨੂੰ ਇਹ ਬੰਦ ਕਰਤੇ ਤੇ ਤੀਹ ਜੂਨ ਤੱਕ ਸਕੂਲ ਬੰਦ ਰਹਿਣਗੇ, ਚਾਹੇ ਉਹ ਸਰਕਾਰੀ ਨੇ, ਚਾਹੇ ਏਡਡ ਨੇ, ਚਾਹੇ ਪ੍ਰਾਈਵੇਟ ਨੇ, ਜਾਂ ਹੋਰ ਅਜਿਹੇ ਵਿੱਦਿਅਕ ਅਦਾਰੇ, ਕ੍ਰੈਚ ਵਗੈਰਾ ਨੇ, ਉਹ ਸਾਰਿਆਂ ਨੂੰ ਛੁੱਟੀ ਕਰ ਦਿੱਤੀ ਗਈ ਤੇ ਲੋਕਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਮੌਸਮ ਵਿਭਾਗ ਲਈ ਕਿ ਭਾਈ ਮੌਸਮ, ਇਸ ਗਰਮੀ ਦੇ ਮੌਸਮ ਦੇ ਵਿੱਚ ਜਿੰਨਾ ਪੀ ਸਕਦੇ ਹੋ ਪਾਣੀ ਪੀਓ, ਲਿਕੁਇਡ ਵੱਧ ਲਓ, ਹੈਂ, ਨੰਗੇ ਸਿਰ ਸਿੱਧੇ ਬਾਹਰ ਨਾ ਜਾਓ, ਸਿਰ ਤੇ ਗਿੱਲਾ ਕੱਪੜਾ ਰੱਖ ਕੇ ਜਾਓ। ਜਵਾਕ ਜਾ ਰਹੇ ਨੇ ਨਾਲ, ਔਰਤਾਂ ਬੱਚੇ ਜਾ ਰਹੇ ਨੇ ਤਾਂ ਛਤਰੀ ਵਗੈਰਾ, ਪਾਣੀ ਪੀਣ ਵਾਲੇ ਦਾ ਪ੍ਰਬੰਧ ਜ਼ਰੂਰ ਕਰਕੇ ਜਾਓ। ਸੋ ਬਚੋ ਕਿ ਜੇਕਰ ਤੁਸੀਂ ਦੁਪਹਿਰ ਨੂੰ ਗਿਆਰਾਂ ਬਾਰਾਂ ਵਜੇ ਦੇ ਦੌਰ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਦੌਰ ਤੱਕ ਨਾ ਹੀ ਨਿਕਲੋ ਬਾਹਰ ਤਾਂ ਬਚਾਅ ਕਰੋ। ਪਰ ਭਾਈ ਕੰਮਕਾਰ ਕਿਰਤੀਆਂ ਲਈ, ਮਜ਼ਦੂਰਾਂ ਲਈ, ਦਿਹਾੜੀਦਾਰਾਂ ਲਈ ਤਾਂ ਬਹੁਤ ਮੁਸ਼ਕਲ ਹੈ। ਪਰ ਇਹ ਸਾਰੇ ਤਪਦੇ ਮੌਸਮ ਦੇ ਵਿੱਚ ਵੀ ਸਾਡੇ ਵੋਟਾਂ ਵਾਲੇ ਨਹੀਂ ਟਿਕ ਸਕਦੇ, ਉਹਨਾਂ ਨੇ ਵੋਟਾਂ ਲੈਣੀਆਂ। ਜੇ ਕੰਮ ਕੀਤੇ ਹੋਣ ਜਾਂ ਲੋਕਾਂ ਨੂੰ ਆਸ ਹੋਵੇ ਕਿ ਆਹ ਤੇਰੇ ਕੰਮ ਕਰੂਗੀ, ਫਿਰ ਇੰਨੇ ਪ੍ਰਚਾਰ ਪ੍ਰਸਾਰ ਦੀ ਲੋੜ ਨਾ ਪਵੇ। ਚਲੋ, ਨਰਿੰਦਰ ਮੋਦੀ ਹੋਰਾਂ ਦੀ ਫੇਰੀ ਕਿੰਨਾ ਕੁ ਭਾਜਪਾ ਲਈ, ਪੰਜਾਬ ਭਾਜਪਾ ਲਈ, ਪੰਜਾਬ ਦੇ ਉਮੀਦਵਾਰਾਂ ਲਈ ਸਹਾਈ ਹੁੰਦੀ ਹੈ। ਤੇਈ ਤੇ ਚੌਵੀ ਦੋ ਦਿਨ ਪੰਜਾਬ ਦੌਰੇ ਤੇ ਕੀ ਨੇ ਇਹਦੇ ਮਾਇਨੇ, ਗੌਰ ਕਰੋ। ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਮੁੱਢਲੇ ਲੀਡਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਇੱਛਾ ਨਾਲ ਚੋਣ ਪ੍ਰਚਾਰ 'ਚ ਜੁਟੇ ਨਰਿੰਦਰ ਮੋਦੀ ਨੇ ਪੰਜਾਬ ਆਉਣਾ ਹੈ, ਪਟਿਆਲੇ ਆਉਣਾ ਹੈ, ਤੁਸੀਂ ਪਟਿਆਲੇ ਨਾ ਜਾਓ। ਮੈਂ ਭਾਈ ਭਾਜਪਾਈ ਭਗਤਾਂ ਨੂੰ, ਉਹਨਾਂ ਦੇ ਵਰਕਰਾਂ ਨੂੰ, ਹੈਂ, ਜਾਂ ਕਿਰਾਏ ਭਾੜੇ ਤੇ ਲੈ ਕੇ ਜਾਣ ਵਾਲਿਆਂ ਨੂੰ, ਉਹਨਾਂ ਨੂੰ ਨਹੀਂ ਕਹਿ ਰਿਹਾ। ਮੈਂ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਪਟਿਆਲੇ ਕੰਮ ਕਰਨ ਲਈ ਨਿਕਲਣ ਵਾਲੇ ਲੋਕਾਂ ਨੂੰ, ਉਹਨਾਂ ਨੂੰ ਕਹਿ ਰਿਹਾ ਕਿ ਭਾਈ ਤੁਸੀਂ ਬਹੁਤ ਮੁਸ਼ਕਲ 'ਚ ਫਸ ਜਾਓਗੇ, ਤੁਸੀਂ ਪਟਿਆਲੇ ਨਾ ਆਇਓ। ਜੀ ਹਾਂ, ਪਟਿਆਲਾ ਚੱਪਾ ਚੱਪਾ ਬੰਨ੍ਹ ਦਿੱਤਾ ਗਿਆ। ਕੱਲ੍ਹ ਨੂੰ ਤਿੰਨ ਵਜੇ ਆਉਣਾ ਨਰਿੰਦਰ ਮੋਦੀ ਨੇ। ਤੇਈ ਮਈ ਨੂੰ ਦੁਪਹਿਰੇ ਤਿੰਨ ਵਜੇ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਵੋਟਾਂ ਮੰਗਣ ਆਉਣਾ। ਤੇ ਹੁਣ ਪਟਿਆਲੇ ਆਉਣਾ ਤਾਂ ਸਭ ਨੂੰ ਲੱਗਦਾ ਕਿ ਪਰਨੀਤ ਕੌਰ ਲਈ ਵੋਟਾਂ ਮੰਗਣ ਆਉਣਾ। ਬਿਲਕੁਲ ਜੀ, ਪਰਨੀਤ ਕੌਰ ਇਸ ਵਾਰ ਕਾਂਗਰਸ ਵਾਲੇ ਪਾਸਿਓਂ ਨਹੀਂ, ਭਾਜਪਾ ਵਾਲੇ ਪਾਸਿਓਂ ਖੜੀ ਹੈ ਤੇ ਇਸ ਲਈ ਨਰਿੰਦਰ ਮੋਦੀ ਨੇ ਇੱਕ ਉਹਨੂੰ ਭੰਡਣ ਨਹੀਂ, ਉਹਦੀ ਤਾਰੀਫ ਕਰਨ ਆਉਣਾ। ਤੇ ਤਾਰੀਫ ਦੇ ਪੁਲ ਬੰਨਣ ਦੇ ਲਈ ਬਕਾਇਦਾ ਮੰਚ ਲਾਇਆ ਗਿਆ ਪੋਲੋ ਗਰਾਊਂਡ ਦੇ ਵਿੱਚ, ਜਿਹਦੇ ਉੱਤੇ ਤਿੰਨ ਵਜੇ ਨਰਿੰਦਰ ਮੋਦੀ ਹੋਰੀ ਪ੍ਰਗਟ ਹੋਣਗੇ ਤੇ ਉਹਨਾਂ ਦੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ, ਨਾਲ ਪੰਜਾਬ ਦੇ ਇੰਚਾਰਜ ਤੇ ਗੁਜਰਾਤ ਦੇ ਸਾਬਕਾ ਵਿਜੇ ਰੂਪਾਣੀ ਹੋਰੀ ਮੁੱਖ ਮੰਤਰੀ ਰਹੇ ਨੇ, ਉਹ ਹੋਣਗੇ, ਨਾਲ ਕੈਪਟਨ ਅਮਰਿੰਦਰ ਸਿੰਘ ਹੋਣਗੇ। ਜੇ ਕੋਈ ਹੋਰ ਰਾਸ਼ਟਰੀ ਪੱਧਰ ਦਾ ਲੀਡਰ ਹੋਵੇ ਤਾਂ ਉਹ ਹੋ ਸਕਦਾ। ਬਸ ਇਹ ਤੋਂ ਬਿਨਾਂ ਪੰਜ ਉਮੀਦਵਾਰ ਉਸ ਸਟੇਜ ਤੇ ਤੁਹਾਨੂੰ ਨਜ਼ਰ ਆਉਣਗੇ। ਨਰਿੰਦਰ ਮੋਦੀ ਪਟਿਆਲੇ ਦੇ ਪੋਲੋ ਗਰਾਊਂਡ ਦੇ ਵਿੱਚ ਪਰਨੀਤ ਕੌਰ ਲਈ ਹੀ ਵੋਟਾਂ ਨਹੀਂ ਮੰਗਣਗੇ, ਹੋਰ ਪੰਜ ਉਮੀਦਵਾਰਾਂ ਨੂੰ ਵੀ ਨਾਲ ਖੜਾ ਕੇ ਉਹਨਾਂ ਲਈ ਵੋਟਾਂ ਮੰਗਣਗੇ।
ਪਟਿਆਲੇ ਤੋਂ ਪ੍ਰਨੀਤ ਕੌਰ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ, ਸੰਗਰੂਰ ਤੋਂ ਅਰਵਿੰਦ ਖੰਨਾ, ਬਠਿੰਡਾ ਤੋਂ ਬੀਬੀ ਪਰਮਪਾਲ ਕੌਰ ਸਿੱਧੂ ਤੇ ਫਰੀਦਕੋਟ ਤੋਂ ਹੰਸਰਾਜ ਹੰਸ। ਇਹਨਾਂ ਪੰਜ ਉਮੀਦਵਾਰਾਂ ਤੋਂ ਇਲਾਵਾ ਜਾਖੜ, ਵਿਜੇ ਰੂਪਾਣੀ, ਕੈਪਟਨ ਅਮਰਿੰਦਰ ਸਿੰਘ ਜਾਂ ਕੋਈ ਰਾਸ਼ਟਰੀ ਲੀਡਰ ਜੇ ਹੋਇਆ ਤਾਂ ਉਹ ਨਹੀਂ, ਬਾਕੀ ਸਾਰੀ ਲੀਡਰਸ਼ਿਪ ਨੂੰ ਸਟੇਜ ਤੋਂ ਦੂਰ ਰੱਖਿਆ ਜਾ ਰਿਹਾ। ਤੇ ਇਹ ਸਾਰੀ ਤਿਆਰੀ ਹੋ ਗਈ ਹੈ ਜੀ। ਤੇ ਇਹਦੇ ਲਈ ਕਹਿੰਦੇ ਬਕਾਇਦਾ ਤੌਰ ਤੇ ਪੋਲੋ ਗਰਾਊਂਡ ਨੂੰ ਤਿਆਰ ਕੀਤਾ ਗਿਆ। ਹੁਣ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿ ਤੁਸੀਂ ਪਟਿਆਲੇ ਨਾ ਆਇਓ? ਮੈਂ ਪੰਜਾਬ ਵਾਸੀਆਂ ਨੂੰ ਕੰਮਕਾਰ ਲਈ, ਕਿਸੇ ਖਰੀਦੋ ਫਰੋਖਤ ਲਈ, ਕੋਈ ਸ਼ਾਪਿੰਗ ਸ਼ੂਪਿੰਗ ਲਈ, ਕਿਸੇ ਨੂੰ ਮਿਲਣ ਮੁਲਣ ਲਈ, ਦਫ਼ਤਰੀ ਕੰਮ ਕਾਰਾਂ ਲਈ, ਕਿਸੇ ਤਰ੍ਹਾਂ ਦੇ ਵੀ ਜੇ ਟਲ ਸਕਦਾ ਇੱਕ ਦਿਨ ਦਾ ਕੰਮ ਤਾਂ ਟਾਲਿਓ। ਹਾਂ, ਜਿਹਨੇ ਭਾਈ ਹੁਣ ਜੇ ਜੇਰੇ ਇਲਾਜ ਹੈ ਕਿਸੇ ਦਾ, ਕੋਈ ਸਾਕ ਸੰਬੰਧੀ ਕੁਛ ਰਜਿੰਦਰਾ ਹਸਪਤਾਲ ਜਾਣਾ, ਕਿਸੇ ਦੀ ਕੋਰਟ ਕਚਹਿਰੀ ਤਰੀਕ ਹੈ ਭਾਈ, ਹੈ ਨਾ, ਜਾਂ ਕੋਈ ਹੋਰ ਅਜਿਹਾ ਮਸਲਾ ਜਿਹਨੂੰ ਟਾਲਿਆ ਨਹੀਂ ਜਾ ਸਕਦਾ, ਫਿਰ ਤਾਂ ਜਾਣਾ ਹੀ ਪੈਣਾ। ਪਰ ਭਾਈ ਪਟਿਆਲੇ ਦੀ ਗਲੀ ਗਲੀ, ਮੁਹੱਲਾ ਮੁਹੱਲਾ ਹੈ, ਪਟਿਆਲੇ ਦੀ ਹਰ ਐਂਟਰੀ ਪੁਆਇੰਟ ਬੰਨ੍ਹ ਕੇ ਰੱਖਤਾ। ਕਾਰਨ ਹਰੀਆਂ ਪੱਗਾਂ ਤੇ ਕਾਲੀਆਂ ਝੰਡੀਆਂ ਤੋਂ ਡਰ ਲੱਗਦਾ। ਕਹਿੰਦੇ ਜੀ ਕਿਸਾਨ ਆਉਣ ਰਹੇ ਨੇ। ਇੱਕ ਪਾਸੇ ਸ਼ੰਭੂ ਬਾਰਡਰ ਤੇ ਅੱਜ ਸੌ ਦਿਨਾਂ ਦੇ ਚੱਲ ਰਹੇ ਅੰਦੋਲਨ ਤੇ ਵੱਡਾ ਇਕੱਠ ਹੋਇਆ। ਇਸ ਕਹਿਰ ਦੀ ਗਰਮੀ ਦੇ ਵਿੱਚ ਵੀ ਵੱਡੀ ਗਿਣਤੀ 'ਚ ਕਿਸਾਨ ਉੱਥੇ ਜੁਟੇ ਹੈਂ। ਸਵਰਨ ਸਿੰਘ ਪੰਧੇਰ ਹੋਰੀ, ਡੱਲੇਵਾਲ ਹੋਰੀ ਤੇ ਹੋਰ ਉਹਨਾਂ ਦੇ ਸਹਿਯੋਗੀ ਦਲਾਂ ਨੇ ਆਪਣੇ ਉਹਨਾਂ ਮੰਗਾਂ ਨੂੰ ਲੈ ਕੇ ਦੁਹਰਾਇਆ ਤੇ ਕਿਹਾ ਕਿ ਅਸੀਂ ਭਾਜਪਾ ਲੀਡਰਾਂ ਦਾ ਜਾਂ ਹੋਰ ਪਾਰਟੀਆਂ ਦੇ ਲੀਡਰਾਂ ਦਾ ਘਿਰਾਓ ਵੀ ਕਰਾਂਗੇ, ਸਵਾਲ ਵੀ ਕਰਾਂਗੇ ਤੇ ਨਰਿੰਦਰ ਮੋਦੀ ਹੋਰਾਂ ਨੂੰ ਵੀ ਸਵਾਲ ਪੁੱਛਾਂਗੇ। ਉਧਰ ਲੰਘੇ ਇੱਕ ਦਿਨ ਪਹਿਲਾਂ ਜਗਰਾਉਂ ਦੇ ਵਿੱਚ ਰੈਲੀ, ਸੋ ਉਹ ਜਗਰਾਉਂ ਰੈਲੀ ਨੇ ਫਿਕਰ ਪਾਇਆ ਹੋਇਆ, ਕਿਉਂਕਿ ਜਗਰਾਉਂ ਰੈਲੀ ਦੇ ਵਿੱਚ ਜਿਵੇਂ ਕਿਸਾਨ ਜਥੇਬੰਦੀਆਂ ਨੇ ਪਹਿਲ ਕਦਮੀ ਕਰਦੇ ਕੁਝ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਕਿ ਭਾਈ ਅਸੀਂ ਤਾਂ ਸਿੱਧੇ ਰੂਪ 'ਚ ਅਪੀਲ ਕਰ ਰਹੇ ਹਾਂ ਕਿ ਜੇ ਭਾਜਪਾ ਦੁਬਾਰਾ ਆ ਗਈ ਫਿਰ ਇਹਦਾ ਮਤਲਬ ਦੁਬਾਰਾ ਵੋਟਾਂ ਨਹੀਂ ਪੈਣਗੀਆਂ। ਭਾਜਪਾ ਦੇ ਦੁਬਾਰਾ ਆਉਣ ਦਾ ਮਤਲਬ ਦੁਬਾਰਾ ਵੋਟਾਂ ਨਹੀਂ। ਇਹ ਜਗਰਾਉਂ ਦੀ ਰੈਲੀ ਦੇ ਵਿੱਚ ਜਿਹੜਾ ਮਹਾਪੰਚਾਇਤ ਹੋਈ ਹੈ ਜਗਰਾਉਂ ਦੇ ਵਿੱਚ ਐਸਕੇਐਮ ਦੀ, ਉਹਦੇ ਵਿੱਚ ਸਵਾਲ ਆਇਆ, ਸਾਰੇ ਲੀਡਰ ਸੀ ਉੱਥੇ। ਸੋ ਕਹਿੰਦੇ ਜੀ ਅਸੀਂ ਤਾਂ ਕਹਿੰਦੇ ਇੰਤਜ਼ਾਰ ਕਰ ਰਹੇ ਸੀ ਇਸ ਦਿਨ ਦਾ ਕਿ ਉਹ ਦਿਨ ਕਦੋਂ ਆਉਣਾ ਜਦੋਂ ਨਰਿੰਦਰ ਮੋਦੀ ਪੰਜਾਬ ਆਉਣਗੇ, ਤੇ ਕਹਿੰਦੇ ਅਸੀਂ ਕਿਹੜਾ ਸਵਾਗਤ ਕਰਨਾ, ਅਸੀਂ ਤਾਂ ਸਵਾਲ ਕਰਨੇ। ਸੋ ਕਿਸਾਨ ਜਥੇਬੰਦੀਆਂ ਕਹਿੰਦੇ ਸਾਡੇ ਸਵਾਲ ਨੇ, ਸਵਾਗਤ ਵਾਲੇ ਫੁੱਲ ਨਹੀਂ ਸਾਡੇ। ਜਵਾਬ ਦੇਣ ਕਿ ਦਿੱਲੀ ਆ ਕੇ ਸਾਡੇ ਨਾਲ ਵਾਅਦਾ ਕਰ ਗਏ ਹੈਂ, ਤਿੰਨ ਕਾਨੂੰਨ ਵਾਪਸ ਲੈ ਲਏ ਤੇ ਉਸ ਸਮੇਂ ਐਲਾਨ ਕਰਤਾ ਕਿ ਆਹ ਕੁਛ ਕਰਾਂਗੇ, ਕਿੱਥੇ ਗਈ ਐਮਐਸਪੀ, ਕਿੱਥੇ ਗਏ ਸਾਰੇ ਕਰਜ਼ੇ ਮਾਫੀ ਵਾਲੀਆਂ ਗੱਲਾਂ, ਕਿੱਥੇ ਗਈ ਆਮਦਨ ਦੁੱਗਣੀ ਦੇ ਜਿਹੜੇ ਚੋਣ ਮੈਨੀਫੈਸਟੋ 'ਚ ਪਿਛਲੇ ਦਾਅਵੇ ਸੀ। ਸੋ ਕਹਿੰਦੇ ਸਾਡੇ ਤਾਂ ਉਹ ਸਵਾਲ ਨੇ, ਚਾਹੇ ਉਹ ਲਖੀਮਪੁਰੀ ਖੀਰੀ ਵਾਲਾ ਮਸਲਾ ਹੈ, ਹੈ ਨਾ, ਤੇ ਅਜੇ ਵੀ ਟਿਕਟ ਸਾਰਾ ਕੁਛ ਕੇ ਜੀ ਤੁਸੀਂ ਨਹੀਂ ਤੁਹਾਡਾ ਮੁੰਡਾ ਲੜ ਲੂਗਾ, ਇਹਦਾ ਰਿਸ਼ਤਾ ਲੜ ਲੂਗਾ। ਸੋ ਇਹੋ ਜਿਹੇ ਜਿਹੜੇ ਪਹਿਲੂ ਨੇ ਉੱਥੇ ਦੁਬਾਰਾ ਉਹਨੂੰ ਉਮੀਦਵਾਰ ਬਣਾਉਣਾ ਤੇ ਇੱਧਰ ਉਹ ਪਹਿਲਵਾਨ ਵਾਲੇ ਮਸਲੇ ਤੇ ਉਹ ਸਾਰਾ ਸਪਸ਼ਟ ਹੈ। ਸੋ ਇਸ ਲਈ ਕਹਿੰਦੇ ਕਿ ਕਿਸਾਨਾਂ ਨੇ ਕਿਹਾ, ਜਥੇਬੰਦੀਆਂ ਨੇ ਕਿਹਾ, ਐਸਕੇਐਮ ਨੇ ਕਿਹਾ ਕਿ ਅਸੀਂ ਸਵਾਲ ਕਰਨ ਲਈ ਆ ਰਹੇ ਹਾਂ ਜੀ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿਉਂਕਿ ਜਗਰਾਉਂ ਦੀ ਜਿਹੜੀ ਦਾਣਾ ਮੰਡੀ ਆ ਉਹਦੇ ਵਿੱਚ ਏਡਾ ਇਕੱਠ ਸੀ, ਉਸ ਨੇ ਖੁਫੀਆ ਏਜੰਸੀਆਂ ਨੂੰ, ਪੁਲਿਸ ਤੰਤਰ ਨੂੰ, ਸਿਸਟਮ ਨੂੰ ਭਾਜੜਾਂ ਪਾ ਦਿੱਤੀਆਂ ਕਿ ਸਵੇਰ ਨੂੰ ਵੱਡਾ ਇਕੱਠ ਕਿਸਾਨਾਂ ਦਾ ਪਟਿਆਲੇ 'ਚ ਹੋ ਸਕਦਾ। ਤੇ ਇਸ ਲਈ ਇਸ ਪਹਿਲੂ ਨੂੰ ਵਾਚਦਿਆਂ ਹੋਇਆਂ ਪਟਿਆਲਾ ਜੀ ਕਹਿੰਦੇ ਬੰਨ੍ਹ ਕੇ ਰੱਖ ਦਿੱਤਾ। ਹੁਣ ਇੱਕ ਪਾਸੇ ਇਹ ਬੰਨ੍ਹਣ ਦਾ ਕਾਰਨ ਇਹ ਹੈ ਕਿ ਕਿਸਾਨ ਸੰਗਠਨਾਂ ਦੀ ਕਾਲ ਹੈ, ਦੂਏ ਪਾਸੇ ਪਿਛਲਾ ਤਜਰਬਾ ਬੋਲਦਾ। ਪਿਛਲੀ ਵਾਰ ਪੰਜ ਜਨਵਰੀ ਵੀਹ ਸੌ ਬਾਈ ਨੂੰ ਬਠਿੰਡਾ ਦੇ ਏਅਰਪੋਰਟ ਤੋਂ ਨਿਕਲ ਕੇ ਸੜਕੋਂ ਸੜਕੀ ਫਿਰੋਜ਼ਪੁਰ ਨੂੰ ਜਾ ਰਹੇ ਸੀ ਜਨਾਬ। ਵੈਸੇ ਤਾਂ ਰੈਲੀ ਦੀਆਂ ਤਸਵੀਰਾਂ ਵੀ ਆ ਗਈਆਂ ਸੀ ਕਿ ਕੁਰਸੀਆਂ ਖਾਲੀ ਹੈ, ਤੇ ਇਹ ਵੀ ਸਵਾਲ ਉੱਠਿਆ ਕਿ ਇਹ ਤਾਂ ਬਹਾਨਾ ਬਣਾਇਆ ਗਿਆ ਜੀ ਕਿ ਪੁਲ ਤੇ ਰੋਕ ਲਿਆ ਜੀ, ਸਾਨੂੰ ਵਾਪਸ ਮੁੜਨਾ ਪਿਆ। ਕਹਿੰਦੇ ਉੱਥੇ ਹੈ ਹੀ ਕੁਛ ਨਹੀਂ ਸੀ। ਪਰ ਫਿਰ ਵੀ ਕਹਿੰਦੇ ਜੀ ਰਾਹ ਦੇ ਵਿੱਚ ਇੱਕ ਫਲਾਈਓਵਰ ਦੇ ਉੱਤੇ ਕਿਸਾਨ ਸਾਹਮਣੇ ਆ ਗਏ ਤੇ ਇਕੱਠ ਹੋ ਗਿਆ, ਤੇ ਉਹ ਇਕੱਠ ਇੱਕ ਐਂਟਰੀ ਪੁਆਇੰਟ ਤੇ ਫਲਾਈਓਵਰ ਤੇ ਇਕੱਠਾ ਹੋ ਗਿਆ, ਤੇ ਕਹਿੰਦੇ ਜੀ ਸੁਰੱਖਿਆ ਕਰਮੀਆਂ ਨੂੰ ਪੁਲ ਦੇ ਉੱਤੇ ਗੱਡੀ ਰੋਕਣੀ ਪਈ, ਜਿਹੜੀ ਕਿ ਨਿਯਮ ਦੇ ਤਹਿਤ ਰੋਕੀ ਨਹੀਂ ਜਾ ਸਕਦੀ, ਪ੍ਰਧਾਨ ਮੰਤਰੀ ਸੁਰੱਖਿਆ ਦੇ ਵੱਲੋਂ ਰੋਕੀ ਨਹੀਂ ਜਾ ਸਕਦੀ। ਕਹਿੰਦੇ ਫਿਰ ਬਕਾਇਦਾ ਫੋਟੋਗ੍ਰਾਫੀ ਹੋਈ, ਕਹਿਣ ਸ਼ੀਸ਼ੇ ਚੋਂ ਦੇਖਣ ਕਿ ਨਰਿੰਦਰ ਮੋਦੀ ਬੈਠੇ ਆ ਜੀ। ਸੋ ਉਸ ਨੂੰ ਵੀ ਕਈਆਂ ਨੇ ਉਸ ਹਵਾਲੇ ਨਾਲ ਲੈ ਕੇ ਪ੍ਰਚਾਰ ਦਾ ਤਰੀਕਾ ਸੀ ਇਹ ਵੀ। ਤੇ ਫਿਰ ਗੱਡੀ ਵਾਪਸ ਮੁੜੀ, ਹੈਂ, ਬਠਿੰਡੇ ਪਹੁੰਚੇ। ਬਠਿੰਡੇ ਏਅਰਪੋਰਟ ਤੇ ਅਫਸਰਾਂ ਨੂੰ ਕਹਿੰਦੇ ਕਹਿ ਦਿਓ ਆਪਣੇ ਸੀਐਮ ਨੂੰ ਕਿ ਧੰਨਵਾਦ, ਮੈਂ ਜਿੰਦਾ ਵਾਪਸ ਜਾ ਰਿਹਾ। ਤੇ ਉਸ ਸਮੇਂ ਉਸ ਸਮੇਂ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਜਿਸ ਕਦਰ ਇਸ ਮਸਲੇ ਤੇ ਜਵਾਬ ਦਿੱਤਾ ਸੀ, ਲੋਕਾਂ ਨੇ ਕਾਬਲੇ ਤਾਰੀਫ ਕਿਹਾ ਕਿ ਹਾਂ ਬਈ ਤੁਸੀਂ ਸਟੈਂਡ ਸਹੀ ਲਿਆ ਕਿ ਕੋਈ ਸੁਰੱਖਿਆ ਦੀ ਚੁੱਕ ਨਹੀਂ ਹੈ, ਤੁਹਾਡਾ ਸਿਆਸੀ ਡਰਾਮਾ। ਪਰ ਇਨਕੁਆਇਰੀ ਖੁੱਲੀ, ਪੰਜਾਬ ਦੇ ਅਫਸਰ ਅਧਿਕਾਰੀ ਸਵਾਲਾਂ ਦੇ ਘੇਰੇ 'ਚ ਆਏ। ਤੇ ਹੁਣ ਫੇਰ ਵੋਟਾਂ ਦੇ ਦਿਨ ਨੇ, ਹੁਣ ਲੋਕ ਸਭਾ ਵੋਟਾਂ ਦੇ ਦਿਨ ਨੇ, ਤੇ ਕੈਪਟਨ ਅਮਰਿੰਦਰ ਸਿੰਘ ਦਾ ਟੱਬਰ ਹੁਣ ਭਾਜਪਾਈ ਟੱਬਰ ਹੈ ਤੇ ਅਮਰਿੰਦਰ ਸਿੰਘ ਦੀ ਅਪਰੋਚ ਹੈ, ਇਸ ਲਈ ਪਟਿਆਲਾ ਚੁਣਿਆ ਗਿਆ ਸਭ ਤੋਂ ਪਹਿਲਾਂ ਕਿ ਪਟਿਆਲੇ ਆ ਕੇ ਰੈਲੀ ਕਰਨੀ ਹੈ। ਅਮਰਿੰਦਰ ਸਿੰਘ ਪਿਛਲੇ ਦਿਨਾਂ ਤੋਂ ਜੇਰੇ ਇਲਾਜ ਸੀ, ਚੌਂਹਠ ਪੈਂਹਠ ਦਿਨਾਂ ਤੋਂ ਰਾਜਨੀਤਿਕ ਪਿੜ 'ਚ ਨਜ਼ਰ ਨਹੀਂ ਆਏ, ਸੋ ਨਜ਼ਰ ਆਉਣਗੇ, ਸੋ ਉਹ ਵੀ ਉਸ ਸਟੇਜ ਤੇ ਹੋਣਗੇ। ਤੇ ਹੁਣ ਇੱਕ ਪਹਿਲੂ ਕਿਸਾਨ ਸੰਗਠਨ ਵਾਲਾ, ਦੂਸਰਾ ਪਿਛਲੀ ਵਾਰ ਵਾਲਾ ਤਜਰਬਾ, ਇਹਨਾਂ ਦੋਵਾਂ ਪਹਿਲੂਆਂ ਨੇ ਇਸ ਸਥਿਤੀ ਤੇ ਲਿਆਂਦਾ ਕਿ ਭਾਈ ਪਟਿਆਲਾ ਸਾਰੀ ਘੇਰਾਬੰਦੀ ਕਰ ਲਓ। ਪਟਿਆਲਾ ਦੇ ਹਰ ਐਂਟਰੀ ਪੁਆਇੰਟ ਦੇ ਉੱਤੇ ਪੁਲਿਸ ਚੌਂਕੀ ਬਣਾ ਕੇ ਰੱਖ ਦਿੱਤੀ ਆ। ਬੱਸ ਅੱਡੇ ਚੋਂ ਨਿਕਲਣ ਵਾਲੇ ਲੋਕਾਂ ਤੇ ਨਜ਼ਰ ਹੈ। ਪਟਿਆਲਾ 'ਚ ਕਿਸੇ ਵੀ ਪਾਸਿਓਂ ਕਾਰ ਜਿਹੜੀ ਵੜਦੀ ਆ, ਕੋਈ ਟੈਕਸੀ ਜਿਹੜੀ ਵੜਦੀ ਆ, ਉਹਦੇ ਤੇ ਨਜ਼ਰ ਆ, ਟੈਂਪੂ ਟਰੈਲੀਆਂ ਤੇ ਨਜ਼ਰ ਆ।
ਤੇ ਜਿਹੜੇ ਹੋਰ ਵੱਖੋ ਵੱਖ ਗਲੀਆਂ ਮੁਹੱਲਿਆਂ ਦੇ ਹਵਾਲੇ ਨਾਲ ਕੋਈ ਖਦਸ਼ਾ ਲੱਗਦਾ ਕਿ ਇੱਥੋਂ ਕੋਈ ਭੀੜ ਇਹੀ ਜਿਹੀ ਆ ਸਕਦੀ ਆ, ਉੱਥੇ ਨਜ਼ਰ ਹੈ। ਤੇ ਪੋਲੋ ਗਰਾਊਂਡ ਤੇ ਉਹਦੇ ਆਲੇ ਦੁਆਲੇ ਤਾਂ ਪੁੱਛੋ ਹੀ ਨਾ। ਇਕੱਲਾ ਇਹੀ ਪਹਿਲੂ ਨਹੀਂ, ਬਕਾਇਦਾ ਤੌਰ ਤੇ ਪੀਐਮਓ ਹਾਊਸ ਨੇ ਪ੍ਰਧਾਨ ਮੰਤਰੀ ਦੇ ਆਫਿਸ ਵੱਲੋਂ ਪੰਜਾਬ ਪੁਲਿਸ ਤੋਂ ਰਿਪੋਰਟ ਮੰਗੀ ਗਈ ਹੈ ਕਿ ਤੁਸੀਂ ਆਪਣੀ ਸੁਰੱਖਿਆ ਦੀ ਤਿਆਰੀ ਦੱਸੋ ਜੀ ਕੀ ਆ। ਵੈਸੇ ਤਾਂ ਇੱਕ ਤਰ੍ਹਾਂ ਤਾਂ ਸਥਿਤੀ ਇਹ ਆ ਕਿ ਪਟਿਆਲਾ ਮੋਦੀ ਦੀ ਫੇਰੀ ਨੂੰ ਦੇਖਦਿਆਂ ਹੋਇਆਂ ਗੁਜਰਾਤ ਨੂੰ ਸੌਂਪ ਦਿੱਤਾ। ਮੋਦੀ ਦੀ ਫੇਰੀ ਤੋਂ ਪਹਿਲਾਂ ਇੰਜ ਲੱਗਦਾ ਜਿਵੇਂ ਕਿ ਪੰਜਾਬ ਗੁਜਰਾਤ ਦੇ ਹਵਾਲੇ ਕਰ ਦਿੱਤਾ ਗਿਆ ਹੋਵੇ, ਕਿਉਂਕਿ ਤੇਈ ਨੂੰ ਇੱਥੇ ਆਉਣਾ, ਫਿਰ ਜਲੰਧਰ ਤੇ ਚੌਵੀ ਨੂੰ ਗੁਰਦਾਸਪੁਰ ਜਾਣਾ। ਸੋ ਇਸ ਲਈ ਸੱਤ ਗੁਜਰਾਤੀ ਟੁਕੜੀਆਂ ਉਚੇਚੇ ਤੌਰ ਤੇ ਇੱਥੇ ਤੈਨਾਤ ਕੀਤੀਆਂ ਗਈਆਂ। ਸੋ ਐਨਐਸਜੀ ਕਮਾਂਡੋ ਤੇ ਸੱਤ ਗੁਜਰਾਤ ਦੀਆਂ ਕੰਪਨੀਆਂ ਉਹ ਬਕਾਇਦਾ ਤੌਰ ਤੇ ਪੰਜਾਬ ਤੈਨਾਤ ਕੀਤੀਆਂ ਗਈਆਂ ਔਰ ਪੰਜਾਬ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਨਰਿੰਦਰ ਮੋਦੀ ਦੀ ਫੇਰੀ ਨੂੰ ਧਿਆਨ 'ਚ ਰੱਖਦਿਆਂ। ਇਸ ਦੇ ਲਈ ਬਕਾਇਦਾ ਤੌਰ ਤੇ ਇਹ ਟੀਮਾਂ ਦੀ ਜ਼ਿੰਮੇਵਾਰੀ ਬਣ ਗਈ ਹੈ। ਤਾਂ ਇਸ ਲਈ ਇਹ ਤੁਸੀਂ ਕਹਿ ਸਕਦੇ ਹੋ ਕਿ ਭਾਈ ਮੋਦੀ ਦੀ ਫੇਰੀ ਦੇ ਹਵਾਲੇ ਨਾਲ ਪੰਜਾਬ ਗੁਜਰਾਤ ਨੂੰ ਸੌਂਪਤਾ ਕਿ ਤੁਸੀਂ ਕਰਨਾ ਸੁਰੱਖਿਆ ਪ੍ਰਬੰਧ। ਸੋ ਚਾਹੇ ਉਹ ਕਮਾਂਡੋ ਹੋਣ ਐਨਐਸਜੀ ਦੇ ਤੇ ਚਾਹੇ ਗੁਜਰਾਤ ਦੀਆਂ ਪੁਲਿਸ ਟੁਕੜੀਆਂ ਹੋਣ। ਉਹ ਤੋਂ ਇਲਾਵਾ ਪੰਜਾਬ ਪੁਲਿਸ ਨੂੰ ਅਧਿਕਾਰਕ ਤੌਰ ਤੇ ਚਿੱਠੀ ਆਉਂਦੀ ਹੈ, ਉਹ ਚਿੱਠੀ ਦਾ ਜਵਾਬ ਮੰਗਿਆ ਗਿਆ ਕਿ ਚਿੱਠੀ ਰਾਹੀਂ ਸਾਨੂੰ ਦੱਸੋ ਕਿ ਤੁਹਾਡੀ ਤਿਆਰੀ ਕੀ ਆ। ਸਟੇਜ ਦੇ ਉੱਤੇ ਪੰਜ ਉਮੀਦਵਾਰਾਂ ਨੂੰ ਖੜਾ ਕੇ, ਹੰਸਰਾਜ ਨੂੰ ਵੀ, ਪਰਮਪਾਲ ਕੌਰ ਸਿੱਧੂ ਨੂੰ ਵੀ, ਹੈ ਨਾ, ਤੇ ਅਰਵਿੰਦ ਖੰਨਾ ਨੂੰ ਵੀ, ਗੇਜ਼ਾ ਰਾਮ ਨੂੰ ਵੀ ਤੇ ਪ੍ਰਨੀਤ ਕੌਰ ਨੂੰ ਵੀ, ਇਹਨਾਂ ਪੰਜਾਂ ਨੂੰ ਖੜਾ ਕੇ ਇਹਨਾਂ ਲਈ ਵੋਟਾਂ ਮੰਗਣਗੇ। ਸੋ ਪੰਜ ਹਲਕੇ ਪਟਿਆਲੇ 'ਚ ਕਵਰ ਕਰ ਦੇਣੇ ਆ ਤੇ ਰਹਿੰਦੇ ਅੱਠ ਹਲਕੇ ਹੈ ਉਹ ਅਗਲੇ ਦਿਨ ਜਲੰਧਰ ਤੇ ਫਿਰ ਗੁਰਦਾਸਪੁਰ ਦੀ ਰੈਲੀ 'ਚ ਨਰਿੰਦਰ ਮੋਦੀ ਨੇ ਕਵਰ ਕਰਨੇ ਆ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਨਰਿੰਦਰ ਮੋਦੀ ਦੀ ਇਸ ਰੈਲੀ ਦੇ ਦੌਰਾਨ ਕਿਸਾਨਾਂ ਦਾ ਸੰਕੇਤਕ ਪ੍ਰਦਰਸ਼ਨ ਵੀ ਸਵਾਲ ਹੋਏਗਾ ਸੱਤਾਧਾਰੀ ਧਿਰ ਦੇ ਲਈ। ਚਲੋ, ਸਵਾਲਾਂ ਚੋਂ ਸਵਾਲ, ਇੱਕ ਸਵਾਲ ਤਾਂ ਇਹ ਵੀ ਅਹਿਮ ਹੈ ਕਿ ਜੇਕਰ ਆਪਾਂ ਗੌਰ ਕਰਨੀ ਹੋਵੇ, ਕਹਿੰਦੇ ਜੀ ਅੱਜ ਸਥਿਤੀ ਇਹ ਬਣ ਗਈ ਕਿ ਹਥਿਆਰੀ ਗਿਣਤੀਆਂ 'ਚ, ਹਥਿਆਰਾਂ ਦੀ, ਲਾਇਸੈਂਸੀ ਹਥਿਆਰਾਂ ਦੀ ਗਿਣਤੀ 'ਚ ਦੇਸ਼ 'ਚ ਪੰਜਾਬ ਕਹਿੰਦੇ ਦੂਏ ਨੰਬਰ ਤੇ। ਆਪਾਂ ਪਹਿਲਾਂ ਵੀ ਇੱਕ ਦੋ ਵਾਰ ਇਸ ਪਹਿਲੂ ਤੋਂ ਗੱਲ ਹੋਈ ਆ। ਅੱਜ ਇੱਕ ਰਿਪੋਰਟ ਜਿਹੜੀ ਸਾਹਮਣੇ ਆ ਰਹੀ ਆ ਕਿ ਦੇਸ਼ ਦੇ ਵਿੱਚ ਮਰਦਾਂ ਦੇ ਮੁਕਾਬਲੇ ਬੀਬੀਆਂ ਕੋਲ ਇੱਕ ਪਰਸੈਂਟ ਲਾਇਸੈਂਸੀ ਹਥਿਆਰ ਨੇ। ਦੇਸ਼ ਦੇ ਆਦਮੀਆਂ ਦੇ ਕੋਲ, ਮਰਦਾਂ ਦੇ ਕੋਲ ਜਿੰਨੇ ਲਾਇਸੈਂਸੀ ਹਥਿਆਰ ਨੇ, ਉਹਨਾਂ ਦਾ ਇੱਕ ਪਰਸੈਂਟ ਬੀਬੀਆਂ ਕੋਲ ਨੇ। ਪਰ ਪੰਜਾਬ ਇੱਕ ਅਜਿਹਾ ਸੂਬਾ ਜਾਂ ਹਰਿਆਣਾ ਤੇ ਹਿਮਾਚਲ ਵੀ ਇੱਕ ਅਜਿਹਾ ਸੂਬਾ ਜਿੱਥੇ ਦੇਸ਼ ਦੀ ਔਸਤ ਦਰ ਨਾਲੋਂ ਵੱਧ ਬੀਬੀਆਂ ਕੋਲ ਹਥਿਆਰ। ਬੇਸ਼ੱਕ ਉਹ ਪਾੜਾ ਬਹੁਤ ਵੱਡਾ, ਪਰ ਫਿਰ ਵੀ। ਸੋ ਇਸ ਲਈ ਲਾਇਸੈਂਸੀ ਹਥਿਆਰ ਰੱਖਣ 'ਚ ਪੰਜਾਬ ਦੀਆਂ ਬੀਬੀਆਂ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਨੇ। ਕਹਿੰਦੇ ਜੀ ਦੇਸ਼ ਦੇ ਵਿੱਚ ਬੰਦਿਆਂ ਦੇ ਮੁਕਾਬਲੇ ਬੀਬੀਆਂ ਕੋਲ ਸਿਰਫ ਇੱਕ ਪਰਸੈਂਟ ਸੁਰੱਖਿਆ ਦੇ ਤੌਰ ਤੇ ਰੱਖੇ ਗਏ ਲਾਇਸੈਂਸੀ ਹਥਿਆਰ ਨੇ, ਪਰ ਹਥਿਆਰਾਂ ਦੇ ਸ਼ੌਂਕ ਦੇ ਮਾਮਲੇ 'ਚ ਯੂਪੀ ਤੇ ਪੰਜਾਬ ਮੋਹਰੀ ਹੈ ਤੇ ਯੂਪੀ ਤੇ ਪੰਜਾਬ ਦੇ ਵਿੱਚ ਹੀ ਬੀਬੀਆਂ 'ਚ ਵੀ ਸਭ ਤੋਂ ਵੱਧ ਹਥਿਆਰ ਨੇ। ਹਾਲਾਂਕਿ ਹਿਮਾਚਲ ਤੇ ਹਰਿਆਣਾ ਦੇ ਵਿੱਚ ਵੀ ਬੀਬੀਆਂ ਕੋਲ ਇੱਕ ਫੀਸਦੀ ਨਾਲੋਂ ਵੱਧ ਲਾਇਸੈਂਸੀ ਹਥਿਆਰ ਨੇ, ਮਤਲਬ ਦੇਸ਼ ਦੀ ਔਸਤ ਦਰ ਨਾਲੋਂ ਵੱਧ ਨੇ। ਪਰ ਜਦੋਂ ਆਪਾਂ ਇਹ ਅੰਕੜੇ ਦੇਖਦੇ ਹਾਂ ਤਾਂ ਇਹ ਹਵਾਲੇ ਨਾਲ ਸਾਹਮਣੇ ਆਉਂਦਾ ਕਿ ਪੰਜਾਬ ਦੀ ਤਿੰਨ ਕਰੋੜ ਤੋਂ ਵੱਧ ਵਾਲੀ ਆਬਾਦੀ ਦੇ ਵਿੱਚ, ਮੈਂ ਪੰਜਾਬ ਦੇ ਬਾਰੇ ਜੇਕਰ ਗੱਲ ਕਰਾਂ ਤਾਂ ਪੰਜਾਬ ਦੀ ਤਿੰਨ ਕਰੋੜ ਸਤਾਰਾਂ ਲੱਖ ਦੇ ਕਰੀਬ ਆਬਾਦੀ ਦੱਸੀ ਜਾਂਦੀ ਆ। ਸੋ ਉਸ ਆਬਾਦੀ ਦੇ ਕੋਲ ਕਹਿੰਦੇ ਚਾਰ ਲੱਖ ਉਨਤਾਲੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ, ਜਦੋਂ ਕਿ ਸਾਡਾ ਗੁਆਂਢੀ ਸੂਬਾ ਹਰਿਆਣੇ ਦੀ ਵੀ ਦੋ ਕਰੋੜ ਤੋਂ ਵੱਧ ਦੀ ਆਬਾਦੀ ਆ, ਹੈ ਨਾ, ਤੇ ਇਸ ਦੋ ਕਰੋੜ ਦੀ ਆਬਾਦੀ ਦੇ ਵਿੱਚੋਂ ਵੀ ਹਰਿਆਣੇ ਕੋਲ ਵੀ ਇੱਕ ਲੱਖ ਅਠਵੰਜਾ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਚਲੋ, ਸਭ ਤੋਂ ਪਹਿਲਾਂ ਜੇਕਰ ਕੋਈ ਸੂਬਾ ਹੈਗਾ ਸਭ ਤੋਂ ਵੱਧ ਲਾਇਸੈਂਸੀ ਹਥਿਆਰਾਂ ਦੇ ਵਿੱਚ ਤਾਂ ਯੂਪੀ ਹੈ ਜੀ। ਯੂਪੀ ਦੇ ਵਿੱਚ ਤੇਰਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਚੱਤਰ ਲਾਇਸੈਂਸੀ ਹਥਿਆਰ ਨੇ। ਸਿਰਫ ਲਾਇਸੈਂਸੀ ਹਥਿਆਰਾਂ ਦੀ ਗੱਲ ਆ ਭਾਈ, ਗੈਰ ਕਾਨੂੰਨੀ ਗੋਲੀ ਸਿੱਕੇ ਦੀ ਨਹੀਂ ਆਪਣੇ ਕੋਲ ਰਿਕਾਰਡ ਹੈਗਾ। ਤੇਰਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਚੱਤਰ ਸਭ ਤੋਂ ਵੱਧ ਦੇਸ਼ ਦੇ ਵਿੱਚ ਜੇਕਰ ਕਿਤੇ ਲਾਇਸੈਂਸੀ ਹਥਿਆਰ ਨੇ ਤਾਂ ਯੂਪੀ 'ਚ, ਉੱਤਰ ਪ੍ਰਦੇਸ਼ ਨੇ, ਤੇ ਇੱਥੇ ਹੀ ਬੀਬੀਆਂ ਕੋਲ ਵੀਹ ਹਜ਼ਾਰ ਤੋਂ ਵੱਧ, ਵੀਹ ਹਜ਼ਾਰ ਸੋਲਾਂ ਲਾਇਸੈਂਸੀ ਹਥਿਆਰ ਰਿਕਾਰਡ 'ਚ ਬੋਲਦੇ। ਦੂਆ ਨੰਬਰ ਪੰਜਾਬ ਦਾ ਆਉਂਦਾ। ਪੰਜਾਬ ਦੇ ਵਿੱਚ ਚਾਰ ਲੱਖ ਉਨਤਾਲੀ ਹਜ਼ਾਰ ਚਾਰ ਸੌ ਸਤਾਈ ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ ਚਾਰ ਹਜ਼ਾਰ ਸੱਤ ਸੌ ਤਿੰਨ ਬੀਬੀਆਂ ਕੋਲ ਨੇ। ਚਾਰ ਲੱਖ ਉਨਤਾਲੀ ਹਜ਼ਾਰ ਕੁੱਲ ਨੇ ਤੇ ਇਹਨਾਂ ਚੋਂ ਚਾਰ ਹਜ਼ਾਰ ਸੱਤ ਸੌ ਤਿੰਨ ਬੀਬੀਆਂ ਕੋਲ ਨੇ। ਫਿਰ ਇਸੇ ਤਰ੍ਹਾਂ ਇਹ ਤੋਂ ਬਾਅਦ ਐਮਪੀ ਆਉਂਦਾ, ਮੱਧ ਪ੍ਰਦੇਸ਼, ਜਿੱਥੇ ਦੋ ਲੱਖ ਚੁਰਾਨਵੇਂ ਹਜ਼ਾਰ ਲਾਇਸੈਂਸੀ ਹਥਿਆਰ ਨੇ ਤੇ ਚਾਰ ਹਜ਼ਾਰ ਇੱਕ ਸੌ ਨੱਬੇ ਬੀਬੀਆਂ ਕੋਲ ਨੇ, ਪੰਜਾਬ ਤੋਂ ਵੱਧ ਦਾ ਉਹਦਾ ਨੰਬਰ। ਫਿਰ ਚੌਥੇ ਨੰਬਰ ਤੇ ਹਰਿਆਣਾ ਆ ਜਾਂਦਾ। ਹਰਿਆਣੇ ਕੋਲ ਇੱਕ ਲੱਖ ਅਠਵੰਜਾ ਹਜ਼ਾਰ ਪੰਜ ਸੌ ਚੌਵੀ ਲਾਇਸੈਂਸੀ ਹਥਿਆਰ ਨੇ ਤੇ ਚੌਦਾਂ ਸੌ ਚਾਰ ਬੀਬੀਆਂ ਕੋਲ ਨੇ। ਤੇ ਫਿਰ ਹਿਮਾਚਲ ਆਉਂਦਾ। ਹਿਮਾਚਲ ਦੇ ਵਿੱਚ ਨੜਿਨਵੇਂ ਹਜ਼ਾਰ ਲਾਇਸੈਂਸੀ, ਨੜਿਨਵੇਂ ਹਜ਼ਾਰ ਸੱਤ ਸੌ ਅਠਵੰਜਾ ਲਾਇਸੈਂਸੀ ਹਥਿਆਰ ਨੇ ਤੇ ਸਤਾਰਾਂ ਸੌ ਬੀਬੀਆਂ ਕੋਲ ਹਥਿਆਰ ਨੇ। ਸੋ ਇੱਥੇ ਤੁਸੀਂ ਇਹ ਦੇਖੋ ਕਿ ਹਿਮਾਚਲ ਦੇ ਵਿੱਚ ਬੀਬੀਆਂ ਕੋਲ ਸਤਾਰਾਂ ਸੌ ਨੇ, ਹਰਿਆਣੇ ਨਾਲੋਂ ਵੱਧ ਨੇ ਬੀਬੀਆਂ ਕੋਲ। ਵੈਸੇ ਹਰਿਆਣੇ ਕੋਲ ਕੁੱਲ ਇੱਕ ਲੱਖ ਅਠਵੰਜਾ ਹਜ਼ਾਰ ਤੇ ਹਿਮਾਚਲ ਕੋਲ ਕੁੱਲ ਨੜਿਨਵੇਂ ਹਜ਼ਾਰ ਹੈ, ਪਰ ਬੀਬੀਆਂ ਕੋਲ ਇੱਥੇ ਸਤਾਰਾਂ ਸੌ ਹਥਿਆਰ ਹੈ, ਉੱਥੇ ਚੌਦਾਂ ਸੌ ਹੈ। ਤੇ ਇੱਧਰ ਇਸ ਤੋਂ ਬਾਅਦ ਫਿਰ ਦਿੱਲੀ ਆਉਂਦਾ। ਦਿੱਲੀ ਦੇ ਵਿੱਚ ਕੁੱਲ ਚਾਲੀ ਹਜ਼ਾਰ ਲਾਇਸੈਂਸੀ ਹਥਿਆਰ ਨੇ, ਬੀਬੀਆਂ ਕੋਲ ਅੱਠ ਸੌ ਚੁਰੰਜਾ ਨੇ। ਫਿਰ ਚੰਡੀਗੜ੍ਹ ਆਉਂਦਾ, ਕੁੱਲ ਹਥਿਆਰ ਸੱਤ ਹਜ਼ਾਰ ਪਚਵੰਜਾ ਨੇ ਤੇ ਜਿਹਦੇ ਵਿੱਚੋਂ ਚਾਰ ਸੌ ਚੁਤਾਲੀ ਬੀਬੀਆਂ ਕੋਲ ਹਥਿਆਰ ਨੇ। ਸੋ ਦੇਸ਼ ਦੇ ਵਿੱਚ ਸਭ ਤੋਂ ਵੱਧ ਲਾਇਸੈਂਸੀ ਹਥਿਆਰ ਰੱਖਣ 'ਚ ਵੀ ਯੂਪੀ ਨੰਬਰ ਇੱਕ ਤੇ ਤੇ ਪੰਜਾਬ ਨੰਬਰ ਦੋ ਤੇ ਤੇ ਹਰਿਆਣਾ ਨੰਬਰ ਚਾਰ ਤੇ ਆ ਕੁੱਲ। ਪਰ ਬੀਬੀਆਂ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਯੂਪੀ ਆ, ਵੀਹ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਨੰਬਰ ਦੋ ਤੇ ਪੰਜਾਬ ਆ, ਚਾਰ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਪਰ ਇੱਥੇ ਹਿਮਾਚਲ ਫਿਰ ਨੰਬਰ ਚਾਰ ਤੇ ਆ ਜਾਂਦਾ ਬੀਬੀਆਂ ਦੇ ਮਾਮਲੇ 'ਚ। ਅੰਮ੍ਰਿਤਸਰ 'ਚ ਸਭ ਤੋਂ ਵੱਧ ਨੇ, ਚਾਲੀ ਹਜ਼ਾਰ ਲਾਇਸੈਂਸੀ ਹਥਿਆਰ ਨੇ। ਦੂਏ ਨੰਬਰ ਤੇ ਗੁਰਦਾਸਪੁਰ ਆ, ਅਠੱਤੀ ਹਜ਼ਾਰ ਲਾਇਸੈਂਸੀ ਹਥਿਆਰ ਨੇ। ਤੀਏ ਨੰਬਰ ਤੇ ਲੁਧਿਆਣਾ, ਪੈਂਤੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਚੌਥੇ ਨੰਬਰ ਤੇ ਪਟਿਆਲਾ, ਤੇਤੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਪੰਜਵੇਂ ਤੇ ਫਿਰੋਜ਼ਪੁਰ ਆ, ਤੀਹ ਹਜ਼ਾਰ ਤੋਂ ਵੱਧ ਨੇ। ਤੇ ਸਭ ਤੋਂ ਘੱਟ ਵਾਲਿਆਂ ਦੇ ਵਿੱਚ ਜੇਕਰ ਦੇਖੀਏ, ਰੋਪੜ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਇਕਤਾਲੀ, ਇਹ ਤੋਂ ਬਾਅਦ ਪਠਾਨਕੋਟ ਹੈ, ਛੱਤੀ ਸੌ ਹਥਿਆਰ ਆਉਂਦੇ ਨੇ। ਉਹ ਤੋਂ ਬਾਅਦ ਸ਼ਹੀਦ ਭਗਤ ਸਿੰਘ ਨਗਰ ਹੈ, ਉਨੱਤੀ ਸੌ ਹਥਿਆਰ ਆਉਂਦੇ ਨੇ। ਸਭ ਤੋਂ ਵੱਧ ਘੱਟ ਜੇਕਰ ਕਿਤੇ ਹੈਗੇ ਤਾਂ ਮਲੇਰਕੋਟਲਾ 'ਚ ਨੇ, ਤਿੰਨ ਸੌ ਬੱਤੀ ਲਾਇਸੈਂਸੀ ਹਥਿਆਰ ਆਉਂਦੇ ਨੇ। ਸੋ ਇਸ ਲਈ ਪੰਜਾਬ ਦੇ ਹਵਾਲੇ ਨਾਲ ਇਹ ਅਹਿਮ ਰਿਪੋਰਟ ਸੀ ਜਿਹਨੂੰ ਸਾਂਝੀ ਕਰਨਾ ਬਣਦਾ ਸੀ। ਤੇ ਇਹ ਮੰਨਿਆ ਜਾਂਦਾ ਕਿ ਪੰਜਾਬ ਦੇ ਵਿੱਚ ਲੋਕ ਸਰਹੱਦੀ ਖੇਤਰ ਕਰਕੇ ਸੁਰੱਖਿਆ ਦੇ ਹਵਾਲੇ ਨਾਲ ਹੈ, ਆਪਸੀ ਕੋਈ ਪਿੰਡ ਕੇ ਪੱਧਰ ਤੇ ਭਾਈਚਾਰਕ ਆਪਣੀ ਸਰੀਕੇਬਾਜ਼ੀ ਦੇ ਹੈ, ਉਹ ਲੜਾਈ ਝਗੜਿਆਂ ਦੇ ਕਾਰਨ ਹੈ, ਜਾਂ ਲੁੱਟਾਂ ਖੋਹਾਂ ਦੇ ਬਚਣ ਦੇ ਲਈ, ਜਾਂ ਫਿਰ ਸ਼ੌਂਕ ਦੇ ਕਾਰਨ ਵੀ, ਜਾਂ ਸਾਡੇ ਅੱਜ ਕੱਲ੍ਹ ਗੀਤਾਂ ਗਾਣਿਆਂ 'ਚ ਜਿਹੋ ਜਿਹਾ ਪ੍ਰਚਲਿਤ ਹੈ ਉਹਦੇ ਹਵਾਲੇ ਨਾਲ ਵੀ ਲਾਇਸੈਂਸੀ ਹਥਿਆਰਾਂ ਦੀ ਕਹਿੰਦੇ ਕਾਫੀ ਗਿਣਤੀ ਵੱਧ ਰਹੀ ਹੈ। ਇਸ ਲਈ ਅੰਕੜਾ ਗੌਰ ਫਰਮਾਉਣ ਯੋਗ। ਯੂਪੀ ਦਾ ਇੱਕ ਅਜਿਹਾ ਜ਼ਿਲ੍ਹਾ ਲਲਿਤਾਪੁਰ, ਲਲਿਤਪੁਰ ਇੱਕ ਅਜਿਹਾ ਜ਼ਿਲ੍ਹਾ ਸਾਹਮਣੇ ਆਇਆ ਜਿੱਥੋਂ ਦੇ ਅਧਿਕਾਰੀਆਂ ਦੀ ਪਹਿਲਕਦਮੀ ਸਦਕਾ ਇੱਕ ਨਿਵੇਕਲਾ ਰਿਕਾਰਡ ਬਣਿਆ ਕਿ ਲਲਿਤਪੁਰ ਦੇ ਤਿੰਨ ਪਿੰਡਾਂ ਦੇ ਵਿੱਚ ਸੌ ਫੀਸਦੀ ਦੀ ਵੋਟ ਪਈ ਹੈ। ਤਿੰਨ ਪਿੰਡਾਂ ਨੇ ਰਿਕਾਰਡ ਪੈਦਾ ਕੀਤਾ ਕਿ ਸੌ ਫੀਸਦੀ ਦੀ ਵੋਟ ਪਈ ਹੈ। ਲਲਿਤਪੁਰ ਜ਼ਿਲ੍ਹੇ ਦੇ ਮੈਜਿਸਟ੍ਰੇਟ ਨੇ ਅਕਸ਼ੇ ਤ੍ਰਿਪਾਠੀ, ਕਹਿੰਦੇ ਉਹਨਾਂ ਦੀ ਪਹਿਲਕਦਮੀ ਸਦਕਾ ਇਹ ਹੋਇਆ ਕਿ ਇਸ ਖੇਤਰ ਦੇ ਤਿੰਨ ਪਿੰਡ ਪੈਂਦੇ ਨੇ, ਮੜਾਬੜਾ ਬਲਾਕ ਦਾ ਸੋਲੰਦਾ, ਬਦਨੀ ਨਾਰਹਾਟ ਤੇ ਬਿਰਗਾ ਬਲਾਕ ਦਾ ਇੱਕ ਬਮਰੋਰੀ ਨਾਂਗਲਾ। ਸੋ ਇਹ ਤਿੰਨ ਪਿੰਡਾਂ ਦੇ ਵਿੱਚ ਸੌ ਫੀਸਦੀ ਦੀ ਵੋਟ ਪਈ। ਮਤਲਬ ਇੱਕ ਪਿੰਡ ਦੀ ਸਥਿਤੀ ਤਾਂ ਇਹ ਹੈ ਕਿ ਤਿੰਨ ਸੌ ਸਤਵੰਜਾ ਦੇ ਕਰੀਬ ਵੋਟਾਂ ਸੀ, ਜਿਨ੍ਹਾਂ ਚੋਂ ਛੱਬੀ ਬੰਦੇ ਅਜਿਹੇ ਸੀ ਜਿਹੜੇ ਵੱਖ-ਵੱਖ ਕੰਮਾਂ ਕਰਨ ਲਈ ਬਾਹਰ, ਜਿਵੇਂ ਇੱਕ ਬੰਦਾ ਇਹਨਾਂ ਦਾ ਬੰਗਲੌਰ 'ਚ ਹੈ, ਸ਼ੇਰ ਸਿੰਘ ਬੰਗਲੁਰੂ 'ਚ ਰਹਿੰਦਾ ਸੀ। ਕਹਿੰਦੇ ਉਹਦੇ ਨਾਲ ਅਪਰੋਚ ਕੀਤੀ ਗਈ, ਪਹੁੰਚ ਕੀਤੀ ਗਈ, ਉਹਨੂੰ ਕਹਿੰਦੇ ਕਿ ਤੈਂ ਵੋਟ ਪਾਉਣ ਜ਼ਰੂਰ ਆਉਣਾ। ਅਧਿਕਾਰੀ ਕਹਿੰਦੇ ਕਿ ਵੋਟ ਪਾਉਣਾ ਤੁਹਾਡਾ ਅਧਿਕਾਰ ਹੈ, ਜਿੱਥੇ ਮਰਜ਼ੀ ਪਾਓ, ਪਰ ਪਾਉਣ ਜ਼ਰੂਰ ਆਓ। ਸੋ ਉਹਨੇ ਬਕਾਇਦਾ ਤੌਰ ਤੇ ਫਿਰ ਫਲਾਈਟ ਫੜੀ, ਭੋਪਾਲ ਪਹੁੰਚਿਆ, ਫਿਰ ਕਾਰ ਲਈ ਲਲਿਤਪੁਰ ਪਹੁੰਚਿਆ ਤੇ ਉੱਥੋਂ ਫਿਰ ਆਪਣੇ ਪਿੰਡ ਪਹੁੰਚਿਆ ਤੇ ਜਾ ਕੇ ਉਹਨੇ ਵੋਟ ਪਾਈ। ਅਜਿਹੇ ਛੱਬੀ ਬੰਦੇ ਨੇ, ਕੋਈ ਦਿੱਲੀ ਰਹਿੰਦਾ, ਕੋਈ ਕਿਤੇ ਰਹਿੰਦਾ। ਇਸੇ ਤਰ੍ਹਾਂ ਇੱਕ ਜੈਦੀਪ ਨਾਂ ਦਾ ਵਿਅਕਤੀ ਜਿਹਦੀ ਦਿੱਲੀ ਦੇ ਵਿੱਚ ਚੋਣਾਂ 'ਚ ਡਿਊਟੀ ਲੱਗੀ ਹੋਈ ਸੀ, ਵੋਟਾਂ 'ਚ ਡਿਊਟੀ ਲੱਗੀ ਹੋਈ ਸੀ। ਸੋ ਦਿੱਲੀ 'ਚ ਤੇਈ ਤਰੀਕ ਤੱਕ ਚੋਣ ਪ੍ਰਚਾਰ ਆ ਭਲਕੇ ਤੱਕ, ਤੇ ਉਹ ਤੋਂ ਬਾਅਦ ਫਿਰ ਪੱਚੀ ਨੂੰ ਵੋਟਾਂ ਨੇ। ਸੋ ਇਸ ਲਈ ਉਹਦੀ ਉਹ ਸਾਰੀ ਰਿਹਰਸਲ ਵਗੈਰਾ ਤੇ ਉਹਦੀ ਇੱਕ ਦਿਨ ਪਹਿਲਾਂ ਅਫਸਰਾਂ ਨੇ ਸੰਪਰਕ ਸਾਧਿਆ ਉਹਦੇ ਅਫਸਰਾਂ ਨਾਲ ਜਿੱਥੇ ਡਿਊਟੀ ਲੱਗੀ ਸੀ, ਹੈਂ, ਲਲਿਤਪੁਰ ਜ਼ਿਲ੍ਹੇ ਦੇ ਅਧਿਕਾਰੀਆਂ ਨੇ, ਤੇ ਉਹਨੂੰ ਕਿਹਾ ਕਿ ਇਹਨੂੰ ਇੱਕ ਦਿਨ ਲਈ ਭੇਜੋ ਜੀ, ਵੋਟ ਪਾਉਣ ਜ਼ਰੂਰ ਆਵੇ। ਸੋ ਉੱਥੋਂ ਉਹਨੂੰ ਟ੍ਰੇਨਿੰਗ ਇੱਕ ਦਿਨ ਪਹਿਲਾਂ ਦਿੱਤੀ ਗਈ ਦਿੱਲੀ 'ਚ, ਤਾਂ ਕਿ ਉਹ ਆਪਣਾ ਜਿਹੜਾ ਵੋਟਾਂ ਪਾਉਣ ਦਾ ਪ੍ਰੋਸੈਸ ਹੋਊਗਾ ਉਦਣ ਲਈ ਉਹ ਤਿਆਰ ਹੋ ਸਕੇ, ਤੇ ਫਿਰ ਉਹਨੂੰ ਉਸ ਦਿਨ ਦੀ ਛੁੱਟੀ ਦਿੱਤੀ। ਉਹ ਬਕਾਇਦਾ ਆਪਣੇ ਪਿੰਡ ਜੈਦੀਪ ਪਹੁੰਚਿਆ ਬਮਰੋਲੀ ਨੰਗਲਾ, ਤੇ ਉੱਥੇ ਆ ਕੇ ਉਹਨੇ ਵੋਟ ਪਾਈ। ਸੋ ਇਸ ਪਿੰਡ ਦੇ ਵਿੱਚ ਚਾਰ ਸੌ ਇਕਤਾਲੀ ਵੋਟਾਂ ਸੀਗੀਆਂ ਜਿਹੜੀਆਂ ਸੌ ਫੀਸਦੀ ਭੁਗਤੀਆਂ। ਸੋ ਤਿੰਨ ਪਿੰਡਾਂ ਨੇ ਇੱਕ ਰਿਕਾਰਡ ਪੈਦਾ ਕੀਤਾ ਜਿਹਦੇ ਵਿੱਚ ਅਧਿਕਾਰੀਆਂ ਦੀ ਔਰ ਪਿੰਡ ਵਾਲਿਆਂ ਦੀ ਪਹਿਲਕਦਮੀ ਦਾ ਨਤੀਜਾ ਸੀ ਕਿ ਪੂਰੀਆਂ ਵੋਟਾਂ ਪਈਆਂ। ਸੋ ਇਸ ਲਈ ਇਹ ਤੁਹਾਡਾ ਮੌਲਿਕ ਅਧਿਕਾਰ ਹੈ।
ਇਹ ਤੁਹਾਡਾ ਅਗਲੇ ਪੰਜ ਸਾਲਾਂ ਦਾ ਭਵਿੱਖ ਤੈਅ ਕਰਨ ਦਾ ਅਧਿਕਾਰ ਹੈ। ਸੋ ਉਮੀਦ ਕਰਦਾ ਕਿ ਪੰਜਾਬ ਵੀ ਇਸ ਪਹਿਲ ਤੇ ਪਹਿਲ ਕਦਮੀ ਕਰਦਿਆਂ ਘਰੋਂ ਨਿਕਲੇਗਾ ਔਰ ਆਪਣਾ ਜਿਹੜੇ ਵੀ ਉਮੀਦਵਾਰ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਤੁਹਾਡਾ ਅਧਿਕਾਰ ਹੈ, ਤੁਸੀਂ ਵੋਟ ਪਾਓ, ਪਰ ਵੋਟ ਜ਼ਰੂਰ ਪਾਓ, ਪਰ ਵੋਟ ਦਿਲ ਤੇ ਦਿਮਾਗ ਦੀ ਗੱਲਾਂ ਸੁਣ ਕੇ ਪਾਇਓ। ਦਿਮਾਗੀ ਤੌਰ ਤੇ ਵਿਚਾਰ ਕਰਕੇ ਤੇ ਦਿਲ ਤੇ ਹੱਥ ਰੱਖ ਕੇ ਸੋਚੋ ਕਿ ਕੌਣ ਤੁਹਾਡੇ ਲਈ ਸਹੀ ਹੈ, ਕੌਣ ਤੁਹਾਡੇ ਲਈ ਗਲਤ ਹੈ। ਹਾਂ, ਕਈ ਵਾਰ ਅੰਨ੍ਹਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ, ਉਹ ਇੱਕ ਵੱਖਰਾ ਪਹਿਲੂ ਹੈ, ਪਰ ਜੇ ਹੁਣ ਸਿਰਫ ਇੱਕ ਦਿਨ ਲਈ, ਦੋ ਦਿਨ ਲਈ, ਸੰਝ ਸਵੇਰ ਲਈ, ਚੰਦ ਰਾਸ਼ਨ ਪੱਤੇ ਲਈ, ਕਿਸੇ ਕੂਲਰ ਪੱਖੇ ਲਈ, ਹੈਂ ਕਿਸੇ ਦਾਰੂ ਸਿੱਕੇ ਲਈ, ਹੈਂ ਕਿਸੇ ਹੋਰ ਮੂੰਹ ਮੁਲਾਜ਼ੇ ਲਈ ਜੇ ਵੋਟ ਸੌਦਾ ਕਰ ਲਿਆ, ਫਿਰ ਆਪਾਂ ਇੰਨੇ ਸਾਲਾਂ ਤੋਂ ਪਛਤਾਉਂਦੇ ਹਾਂ, ਇੱਕ ਵਾਰ ਫਿਰ ਪਛਤਾਉਣਾ ਨਾ ਪਵੇ। ਸੋ ਇਸ ਲਈ ਇੱਕ ਸੁਰ ਦੇ ਵਿੱਚ ਪਿੰਡ ਵਾਲੇ ਸੋਚਣ, ਸੂਬੇ ਵਾਲੇ ਸੋਚਣ ਤੇ ਦੇਸ਼ ਵਾਲੇ ਸੋਚਣ ਤਾਂ ਕਿ ਚੰਗੀ ਸਰਕਾਰ ਮਿਲੇ ਜਿਹੜੀ ਸਹੀ ਮਾਇਨੇ 'ਚ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖ ਸਕੇ। ਉਸ ਪਹਿਲੂ ਨੂੰ ਧਿਆਨ 'ਚ ਰੱਖਦੇ ਹਾਂ ਇਹ ਖਬਰ ਵੀ ਜ਼ਰੂਰੀ ਸੀ। ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।